ਹਰਟੇਕ ਫਾਊਂਡੇਸ਼ਨ ਅਤੇ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਕੋਲੈਬੋਰੇਸ਼ਨ ਨਾਲ stress management and emotional wellbeing ਤੇ session one day training session organise ਕੀਤਾ ਗਿਆ। ਤੇ ਇਸ 'ਚ ਜੋ ਕਿ ਆਪਣੇ ਸਟ੍ਰੈਸ ਮੈਨੇਜਮੈਂਟ ਦੇ ਟੈਕਨਿਕਸ ਬਾਰੇ ਦੱਸਿਆ ਜਾਊਗਾ ਤੇ ਕਿਵੇਂ ਇਮੋਸ਼ਨਲ ਵੈਲਬੀਇੰਗ ਰਹਿਣਾ ਹੈ, ਇਹਦੇ ਬਾਰੇ ਦੱਸਿਆ ਜਾਊਗਾ। ਤੇ ਅਸੀਂ ਧੰਨਵਾਦੀ ਹਾਂ ਦੋਵੇਂ ਸੰਸਥਾਵਾਂ ਦਾ ਤੇ ਅਸੀਂ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਵਰਲਡ ਵਰਕ ਸੋਸ਼ਲ ਡੇ ਦੀ ਮੁਬਾਰਕਾਂ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿੱਚ ਹਰਤੇਗ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਸਟ੍ਰੈਸ ਮੈਨੇਜਮੈਂਟ ਤੇ ਇਮੋਸ਼ਨਲ ਵੈਲਬੀਇੰਗ ਤੇ ਅੱਜ ਸੈਮੀਨਾਰ ਆਯੋਜਿਤ ਕੀਤਾ ਜਾ ਰਿਹਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡੇ ਨੌਜਵਾਨ ਬੱਚਿਆਂ ਦੇ ਵਿੱਚ ਤੇ ਜਿਹੜੇ ਪੁਲਿਸ ਪਰਸਨਲ ਆ, ਉਹਨਾਂ ਦੇ ਵਿੱਚ ਸਟ੍ਰੈਸ ਦਾ ਜਿਹੜਾ ਲੈਵਲ ਹੈ ਬਹੁਤ ਵੱਧ ਰਿਹਾ ਆ। ਬੱਚਿਆਂ ਦੇ ਵਿੱਚ ਜਿਹੜਾ ਆਪਣੇ ਕਰੀਅਰ ਨੂੰ ਲੈ ਕੇ ਤੇ ਪੁਲਿਸ ਪਰਸਨਲ ਦੇ ਵਿੱਚ extended hours of duty ਜਿਹੜੇ ਨਾਰਮਲੀ ਉਹਨਾਂ ਦੇ ਹੁੰਦੇ ਆ, ਤਾਂ ਕਾਫੀ ਹੱਦ ਤੱਕ ਜਿਹੜਾ ਹੈ ਉਹ ਸਟ੍ਰੈਸ ਵੱਧ ਰਿਹਾ। ਤੇ ਸਟ੍ਰੈਸ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਆ, ਕੀ ਕੀ ਟੈਕਨੀਕਸ ਅਸੀਂ ਯੂਜ਼ ਕਰ ਸਕਦੇ ਆ, ਤੇ ਉਹਦੇ ਬਾਰੇ ਵੱਖ-ਵੱਖ ਐਕਸਪਰਟਸ ਜਿਹੜੇ ਆ ਉਹ ਇਹਦੇ ਅਵੇਅਰ ਕਰਨਗੇ।
ਅੱਜ ਵਰਲਡ ਸੋਸ਼ਲ ਵਰਕ ਡੇ ਦੇ ਦਿਹਾੜੇ ਤੇ ਅਸੀਂ ਇੱਕ ਕੋਲੈਬੋਰੇਟਿਵ ਐਕਟੀਵਿਟੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਨੇ ਹਰਤੇਗ ਫਾਊਂਡੇਸ਼ਨ ਔਰ community affairs division Punjab police ਤੇ ਅ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਕੋਲੈਬੋਰੇਟ ਕਰਕੇ ਇੱਕ ਇਵੈਂਟ ਆਰਗੇਨਾਈਜ਼ ਕੀਤਾ ਹੈ। ਤੇ ਇਸ ਇਵੈਂਟ ਦੀ ਜਿਹੜੀ ਮੇਨ ਥੀਮ ਹੈ ਉਹ stress management and emotional wellbeing ਤੇ ਹੈ। ਤੇ ਅਸੀਂ ਅ, ਬੜੇ ਸ਼ੋਰ ਹਾਂ ਕਿ ਜਿਹੜੇ ਸਾਡੇ ਆਡੀਅੰਸ ਹੈਗੀ ਹੈ, ਜੋ ਕਿ ਪੰਜਾਬ ਪੁਲਿਸ ਦੇ ਪਰਸਨਲ ਹਨ ਤੇ ਸਾਡੇ ਸਟੂਡੈਂਟਸ ਵੀ ਹਨ, ਉਹਨਾਂ ਨੂੰ ਇਸ ਵਰਕਸ਼ਾਪ ਦਾ ਬਹੁਤ ਅ, ਲਾਹਾ ਹੋਏਗਾ, ਕਿਉਂਕਿ ਸਟ੍ਰੈਸ ਤਾਂ ਅੱਜ ਕੱਲ੍ਹ ਸਾਰਿਆਂ ਦੇ ਵਿੱਚ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ। ਤੇ ਇਹਨੂੰ ਮੈਨੇਜ ਕਰਨ ਦੇ ਲਈ ਇੱਕ ਮਲਟੀ ਡਿਸਪਲਿਨਰੀ ਟੀਮ ਚਾਹੀਦੀ ਹੈ। ਸੋ ਸਾਡੇ ਕੋਲ ਇੱਥੇ social science social work department ਤੋਂ, ਪੰਜਾਬ ਯੂਨੀਵਰਸਿਟੀ ਤੋਂ ਡਾਕਟਰ ਗੌਰਵ ਗੌਰ ਆਏ ਹਨ ਤੇ ਕਲੀਨਿਕਲ ਸਾਈਕੋਲੋਜਿਸਟ ਵੀ ਆਏ ਹਨ। ਤੇ ਅਸੀਂ ਅ, ਬੜੇ ਪੋਜ਼ਿਟਿਵ ਆ ਕਿ ਅੱਜ ਅਸੀਂ ਇੱਥੋਂ ਸਟ੍ਰੈਸ ਮੈਨੇਜਮੈਂਟ ਦੀਆਂ ਤੇ ਆਪਣੀ ਇਮੋਸ਼ਨਲ ਵੈਲਬੀਇੰਗ ਦੀਆਂ ਕੁਝ ਟੈਕਨੀਕ ਜ਼ਰੂਰ ਸਿੱਖ ਕੇ ਜਾਵਾਂਗੇ। Thank you.
ਹਰਟੇਕ ਫਾਊਂਡੇਸ਼ਨ ਅਤੇ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਕੋਲੈਬੋਰੇਸ਼ਨ ਨਾਲ stress management and emotional wellbeing ਤੇ session one day training session organise ਕੀਤਾ ਗਿਆ। ਤੇ ਇਸ 'ਚ ਜੋ ਕਿ ਆਪਣੇ ਸਟ੍ਰੈਸ ਮੈਨੇਜਮੈਂਟ ਦੇ ਟੈਕਨਿਕਸ ਬਾਰੇ ਦੱਸਿਆ ਜਾਊਗਾ ਤੇ ਕਿਵੇਂ ਇਮੋਸ਼ਨਲ ਵੈਲਬੀਇੰਗ ਰਹਿਣਾ ਹੈ, ਇਹਦੇ ਬਾਰੇ ਦੱਸਿਆ ਜਾਊਗਾ। ਤੇ ਅਸੀਂ ਧੰਨਵਾਦੀ ਹਾਂ ਦੋਵੇਂ ਸੰਸਥਾਵਾਂ ਦਾ ਤੇ ਅਸੀਂ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਵਰਲਡ ਵਰਕ ਸੋਸ਼ਲ ਡੇ ਦੀ ਮੁਬਾਰਕਾਂ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿੱਚ ਹਰਤੇਗ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਸਟ੍ਰੈਸ ਮੈਨੇਜਮੈਂਟ ਤੇ ਇਮੋਸ਼ਨਲ ਵੈਲਬੀਇੰਗ ਤੇ ਅੱਜ ਸੈਮੀਨਾਰ ਆਯੋਜਿਤ ਕੀਤਾ ਜਾ ਰਿਹਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡੇ ਨੌਜਵਾਨ ਬੱਚਿਆਂ ਦੇ ਵਿੱਚ ਤੇ ਜਿਹੜੇ ਪੁਲਿਸ ਪਰਸਨਲ ਆ, ਉਹਨਾਂ ਦੇ ਵਿੱਚ ਸਟ੍ਰੈਸ ਦਾ ਜਿਹੜਾ ਲੈਵਲ ਹੈ ਬਹੁਤ ਵੱਧ ਰਿਹਾ ਆ। ਬੱਚਿਆਂ ਦੇ ਵਿੱਚ ਜਿਹੜਾ ਆਪਣੇ ਕਰੀਅਰ ਨੂੰ ਲੈ ਕੇ ਤੇ ਪੁਲਿਸ ਪਰਸਨਲ ਦੇ ਵਿੱਚ extended hours of duty ਜਿਹੜੇ ਨਾਰਮਲੀ ਉਹਨਾਂ ਦੇ ਹੁੰਦੇ ਆ, ਤਾਂ ਕਾਫੀ ਹੱਦ ਤੱਕ ਜਿਹੜਾ ਹੈ ਉਹ ਸਟ੍ਰੈਸ ਵੱਧ ਰਿਹਾ। ਤੇ ਸਟ੍ਰੈਸ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਆ, ਕੀ ਕੀ ਟੈਕਨੀਕਸ ਅਸੀਂ ਯੂਜ਼ ਕਰ ਸਕਦੇ ਆ, ਤੇ ਉਹਦੇ ਬਾਰੇ ਵੱਖ-ਵੱਖ ਐਕਸਪਰਟਸ ਜਿਹੜੇ ਆ ਉਹ ਇਹਦੇ ਅਵੇਅਰ ਕਰਨਗੇ।
ਅੱਜ ਵਰਲਡ ਸੋਸ਼ਲ ਵਰਕ ਡੇ ਦੇ ਦਿਹਾੜੇ ਤੇ ਅਸੀਂ ਇੱਕ ਕੋਲੈਬੋਰੇਟਿਵ ਐਕਟੀਵਿਟੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਨੇ ਹਰਤੇਗ ਫਾਊਂਡੇਸ਼ਨ ਔਰ community affairs division Punjab police ਤੇ ਅ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਕੋਲੈਬੋਰੇਟ ਕਰਕੇ ਇੱਕ ਇਵੈਂਟ ਆਰਗੇਨਾਈਜ਼ ਕੀਤਾ ਹੈ ਤੇ ਇਸ ਇਵੈਂਟ ਦੀ ਜਿਹੜੀ ਮੇਨ ਥੀਮ ਹੈ ਉਹ stress management and emotional wellbeing ਤੇ ਹੈ। ਤੇ ਅਸੀਂ ਅ, ਬੜੇ ਸ਼ੋਰ ਹਾਂ ਕਿ ਜਿਹੜੇ ਸਾਡੇ ਆਡੀਅੰਸ ਹੈਗੀ ਹੈ, ਜੋ ਕਿ ਪੰਜਾਬ police ਦੇ ਪਰਸਨਲ ਹਨ ਤੇ ਸਾਡੇ ਸਟੂਡੈਂਟਸ ਵੀ ਹਨ, ਉਹਨਾਂ ਨੂੰ ਇਸ ਵਰਕਸ਼ਾਪ ਦਾ ਬਹੁਤ ਅ, ਲਾਹਾ ਹੋਏਗਾ, ਕਿਉਂਕਿ ਸਟ੍ਰੈਸ ਤਾਂ ਅੱਜ ਕੱਲ੍ਹ ਸਾਰਿਆਂ ਦੇ ਵਿੱਚ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਤੇ ਇਹਨੂੰ ਮੈਨੇਜ ਕਰਨ ਦੇ ਲਈ ਇੱਕ ਮਲਟੀ ਡਿਸਪਲਿਨਰੀ ਟੀਮ ਚਾਹੀਦੀ ਹੈ। ਸੋ ਸਾਡੇ ਕੋਲ ਇੱਥੇ social science social work department ਤੋਂ, ਪੰਜਾਬ ਯੂਨੀਵਰਸਿਟੀ ਤੋਂ ਡਾਕਟਰ ਗੌਰਵ ਗੌਰ ਆਏ ਹਨ ਤੇ ਕਲੀਨਿਕਲ ਸਾਈਕੋਲੋਜਿਸਟ ਵੀ ਆਏ ਹਨ ਤੇ ਅਸੀਂ ਅ, ਬੜੇ ਪੋਜ਼ਿਟਿਵ ਆ ਕਿ ਅੱਜ ਅਸੀਂ ਇੱਥੋਂ ਸਟ੍ਰੈਸ ਮੈਨੇਜਮੈਂਟ ਦੀਆਂ ਤੇ ਆਪਣੀ ਇਮੋਸ਼ਨਲ ਵੈਲਬੀਇੰਗ ਦੀਆਂ ਕੁਝ ਟੈਕਨੀਕ ਜ਼ਰੂਰ ਸਿੱਖ ਕੇ ਜਾਵਾਂਗੇ। Thank you.